ਇਹ ਭੈਣ ਆਪਣੇ ਹਸਬੰਡ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ। ਜੇ ਤੁਸੀਂ ਤਸਵੀਰਾਂ ਦੇਖੋ, ਦੇਖ ਕੇ ਡਰ ਲੱਗਦਾ ਸੀ ਬਾਈ ਤੋਂ। ਇਹ ਉਹ ਮੈਂਬਰ ਨੇ ਸਾਡੇ ਜਿਹੜੇ ਪਿਛਲੇ ਕੈਂਪ 'ਚ ਆਏ ਸੀਗੇ, ਜਿਹੜੇ ਸੰਗਲਾਂ ਨਾਲ ਬੰਨ੍ਹ ਕੇ ਲਿਆਂਦੇ ਸੀ, ਜਿਹੜੇ ਬਹੁਤ ਕ੍ਰਿਟੀਕਲ ਸੀਗੇ। ਤੁਸੀਂ ਵੀਰੇ ਦੀ ਵੀਡੀਓ ਦੇਖੋ ਜਿੱਦਣ ਲੈ ਕੇ ਆਏ ਸੀ ਤੇ ਅੱਜ ਦੇ ਹਾਲਾਤ ਦੇਖੋ, ਪੰਦਰਾਂ ਦਿਨ ਹੋਏ ਨੇ। ਇਸ ਵੀਰੇ ਨੂੰ ਵੀ ਬਾਪੂ ਬੰਨ੍ਹ ਕੇ ਲੈ ਕੇ ਆਏ, ਬਾਪੂ ਰੋਂਦਾ ਸੀ ਵਿਚਾਰਾ, ਭੰਗ ਨਾਲ ਕਮਲਾ ਹੋ ਗਿਆ, ਆਪਣੀ ਡੇਟ ਆਫ ਬਰਥ ਵੀ ਭੁੱਲਿਆ ਬੈਠਾ ਸੀ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ ਜੀ। ਕਿਵੇਂ ਆ ਵੀਰਾ? ਜਿੱਦਣ ਲੈ ਕੇ ਆਈ ਸੀ ਉਦੋਂ ਨਾਲੋਂ ਕਿਵੇਂ ਲੱਗਦਾ ਤੈਨੂੰ?
ਉਧਰ ਨਾਲੋਂ ਕੁਛ ਠੀਕ ਹੈ ਵੀਰ ਜੀ।
ਫਰਕ ਆ?
ਹਾਂਜੀ ਵੀਰ ਜੀ।
ਇਹਨੇ ਆਪਣੇ ਭਰਾ ਦੀ ਅੱਖ ਕੱਢਤੀ ਵੀਰੇ ਨੇ, ਘਰੇ ਕੁੱਟਮਾਰ ਕਰਦਾ ਸੀ, ਕੋਈ ਨਾਲ ਨਹੀਂ ਤੁਰਦਾ।
ਹਜੇ
ਭੈਣ ਲੈ ਕੇ ਆਈ ਹੈ ਸਾਡੇ ਕੋਲੇ। ਹੁਣ ਭੈਣ ਵੀ ਕਹਿੰਦੀ ਮੈਂ ਘਰੇ ਜਾਣਾ, ਮੈਨੂੰ ਛੁੱਟੀ ਦਿਓ ਵੀ ਇਹਨੂੰ ਤੁਸੀਂ ਰੱਖ ਲਓ। ਹੁਣ ਇਹ ਵੀਰਾ ਬਹੁਤ ਠੀਕ ਆ, ਸਾਡੇ ਕੋਲੇ ਜਿੱਦਣ ਦਾ ਆਇਆ ਕਿਸੇ ਨੂੰ ਇਹਨੇ ਉੱਚਾ ਸ਼ਬਦ ਵੀ ਨਹੀਂ ਬੋਲਿਆ। ਕਿਵੇਂ ਆ ਵੀਰੇ? ਖੜਾ ਹੋ। ਕੀ ਨਾਂ ਤੇਰਾ?
ਬਲਜੀਤ ਕੁਮਾਰ ਜੀ।
ਬਲਜੀਤ ਕੁਮਾਰ। ਇਹ ਕੌਣ ਆ?
ਇਹ ਸਿਸਟਰ ਆ ਮੇਰੀ ਜੀ।
ਇਹ ਡਰਦੀ ਕਾਹਤੋਂ ਤੇਤੋਂ?
ਪਤਾ ਨਹੀਂ ਜੀ, ਹੁਣ ਮੈਂ ਵਿਆਹ ਹੋਈ ਹੋਈ ਹੈ।
ਨਹੀਂ, ਤੂੰ ਇਹਨੂੰ ਮਾਰਦਾ ਵਾ?
ਨਹੀਂ, ਮਾ- ਇਹਨਾਂ ਨੇ ਕਦੀ ਨਹੀਂ ਮਾਰਿਆ ਜੀ।
ਵੱਡੀ ਹੈ ਕਿ ਛੋਟੀ ਹੈ ਇਹ?
ਬੜੀ ਆ ਜੀ।
ਫਿਰ ਪੈਰੀਂ ਹੱਥ ਲਾਉਣਾ ਵੱਡੀ ਭੈਣ ਦੇ?
ਲਾ ਜੀ।
ਲਾ ਦੇ ਫਿਰ, ਲਾ ਦੇ ਫਿਰ ਵੱਡੀ ਭੈਣ ਦੇ ਪੈਰੀਂ ਹੱਥ। ਦੂਜਾ ਕਿੱਥੇ ਆ? ਦੇਖ, ਇਹ ਤੇਰੀਆਂ ਰੱਬ ਵਰਗੀਆਂ ਭੈਣ ਆ ਜਿਹੜੀ ਤੈਨੂੰ ਲੈ ਕੇ ਆਈ ਆ ਇੱਥੇ।
ਹੱਥ ਵੀਰ ਜੀ ਹੱਥ ਪਿੱਛੋਂ ਹੀ ਰੱਖਦਾ ਇਹ।
ਜਿੱਦਣ ਲੈ ਕੇ ਆਏ ਕੀ ਹਾਲਤ ਸੀ ਤੇਰੀ?
ਬੰਨ ਕੇ ਲਿਆਂਦਾ ਸਰ ਜੀ ਇਹਨੂੰ ਐਂਬੂਲੈਂਸ 'ਚ।
ਬੰਨ ਕੇ ਲੈ ਕੇ ਆਏ ਤੈਨੂੰ, ਬੰਨ ਕੇ। ਤੇ ਫਿਰ ਅੱਜ ਇਹ ਭੈਣ ਤੇਰੇ ਤੋਂ ਡਰਦੀ ਆ, ਕਿਉਂ? ਕਿਉਂਕਿ ਤੂੰ ਆਪਦੇ ਭਰਾ ਦੀ ਅੱਖ ਕੱਢਤੀ, ਉਹਦੇ ਅੱਖ ਤੇ ਕਾਹਤੋਂ ਮਾਰਿਆ ਤੂੰ?
ਕਹਿਣਾ ਵੀ ਨਹੀਂ ਮੰਨਦਾ ਵੀਰ ਜੀ, ਹਜੇ ਵੀ ਆਪਣਾ ਨਹਾਉਂਦਾ ਵੀ ਨਹੀਂ, ਬਰੱਸ਼ ਵੀ ਨਹੀਂ ਕਰਦਾ ਹਜੇ ਵੀ।
ਹੈਂ?
ਵੀਰ ਜੀ ਨਹਾ ਕੇ ਲਿਆਏ ਇਹਨੂੰ।
ਕਾਹਤੋਂ ਨਹੀਂ ਆਖੇ ਲੱਗਦਾ ਫਿਰ ਤੂੰ? ਹੈਂ? ਇੱਧਰ ਦੇਖ ਮੇਰੇ ਵੱਲ, ਕਾਹਤੋਂ, ਕੀ ਦਿੱਕਤ ਆ?
ਨਾ ਸਾਡੇ ਕੋਲ ਕੁਛ ਲੈ ਕੇ ਖਾਂਦਾ।
ਦੇਖ, ਹੁਣ ਤਾਂ ਭੈਣੇ ਉਦੋਂ ਦਾ ਵਧੀਆ ਰੋਟੀ ਖਾ ਰਿਹਾ, ਸਾਰਾ ਕੁਝ ਚੱਕ ਰਿਹਾ।
ਵਧੀਆ ਰਹਿੰਦਾ। ਨਹੀਂ, ਸਾਡੇ ਕੋਲ ਨਹੀਂ ਲੈਂਦਾ
ਹਾਂ, ਪਰ ਇਹ ਮੰਨ ਲਓ ਜੇ ਤੁਸੀਂ ਸਾਡੇ ਕੋਲ ਛੱਡ ਕੇ ਚਲੇ ਜਾਓਗੇ ਤੇ ਅੱਜ ਤੋਂ ਛੇ ਮਹੀਨੇ ਬਾਅਦ ਲੈਣ ਆਓਗੇ, ਫਿਰ ਵੀ ਕਿਵੇਂ ਖਾਊ ਤੁਹਾਡੇ ਹੱਥੋਂ?
ਵੀਰ ਜੀ, ਮੈਨੂੰ ਦੇਖਣ ਆਇਆ ਕਰੂੰਗਾ
ਨਹੀਂ, ਦੇਖਣ ਆਇਆ ਕਰੂੰਗੀ ਨਹੀਂ ਭੈਣੇ। ਦੇਖੋ, ਤੁਹਾਡਾ ਭਰਾ ਹੁਣੇ ਠੀਕ ਆ, ਤੁਸੀਂ ਇਹਦੇ ਭਰਾ ਨਾਲ ਗੱਲ ਕਰੋ, ਤੁਸੀਂ ਜਾਣਾ ਜਾਓ, ਪੰਚਾਇਤ ਨਾਲ, ਪਿੰਡ ਦੇ ਪੰਚਾਇਤ ਨਾਲ ਗੱਲ ਕਰੋ, ਜਿਹੜੇ ਨਾਲ ਆਏ ਸੀ ਬੰਦੇ ਛੱਡਣ, ਉਹਨਾਂ ਨੂੰ ਬੁਲਾਓ।
ਵੀਰ ਜੀ। ਆਹ ਦੇਖੋ। ਠੀਕ ਆ, ਇੱਕ ਮਿੰਟ ਵੀਰ ਜੀ।
ਨਾਲ ਕੌਣ ਕੌਣ ਆਏ ਸੀ ਛੱਡਣ?
ਪਿੰਡ ਦੀ ਪੰਚਾਇਤ ਆਈ ਸੀ। ਆਹ ਦੇਖੋ ਵੀਰ ਮੇਰਾ ਬੜਾ, ਦੇਖੋ ਇਹਦੀ ਕੰਡੀਸ਼ਨ ਆਹ ਦੇਖੋ ਇਸ ਸਟੇਟ।
ਹੂੰ ਹਾਂ, ਮੈਂ ਮੰਨਦਾ ਭੈਣੇ, ਇਹਨੇ ਮਾਰੀ ਹੋਊਗੀ ਅੱਖ ਤੇ, ਮੈਂ ਤੁਹਾਡੇ ਨਾਲ ਸਹਿਮਤ। ਅਸੀਂ ਕਦੋਂ ਕਹਿੰਦੇ ਵੀ ਤੁਸੀਂ ਝੂਠ ਬੋਲਦੇ ਹੋ, ਪਰ ਮੇਰੀ ਭੈਣੇ ਗੱਲ ਹੂੰ
ਆਹ ਦੇਖੋ ਜੀ, ਘਰ ਵਿੱਚ ਇਹਨੂੰ ਕੋਈ ਨਹੀਂ ਦੇਖਣ ਵਾਲਾ, ਮਾਂ ਬਜ਼ੁਰਗ ਆ, ਮੈਂ ਵੀ ਬੱਚੇ ਛੱਡ ਕੇ ਆਈ ਆ ਵੀਰ ਜੀ। ਮੈਂ ਕੁਛ ਸਮਾਂ ਇਹਨੂੰ ਇੱਥੇ ਰੱਖਣਾ ਚਾਹੁੰਦੀ ਆ ਬਸ, ਵੀ ਥੋੜਾ ਜਿਹਾ ਹੋਰ ਸਹੀ ਹੋ ਜਾਵੇ।
ਰੋ ਨਾ, ਰੋ ਨਾ, ਬਹਿ ਜਾ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਮੈਂ ਮੈਨੂੰ ਵੀਰ ਜੀ ਕੁਛ ਕੁ ਦਿਨਾਂ ਦੇ ਬੱਚਿਆਂ 'ਚ ਭੇਜ ਦਿਓ।
ਭੇਜ ਦਿੰਦੇ, ਭੇਜ ਦਿੰਦੇ, ਭੇਜ ਦਾਂਗੇ, ਭੇਜ ਦਾਂਗੇ। ਹਾਂਜੀ ਵੀਰੇ, ਕਿਵੇਂ ਆ ਹੁਣ?
ਠੀਕ ਹੈ ਜੀ, ਪਹਿਲਾਂ ਨਾਲੋਂ।
ਬਾਪੂ ਹੁਣ ਕਿਵੇਂ ਆ?
ਹੁਣ ਫਰਕ ਆ ਜੀ ਬਹੁਤ, ਅੱਗੇ ਨਾਲੋਂ ਠੀਕ ਆ।
ਠੀਕ ਆ। ਕੀ ਕਰਦਾ ਸੀ ਘਰੇ?
ਘਰੇ ਆ ਭੰਨ ਤੋੜ ਕਰਦਾ ਸੀ, ਪੱਖੇ ਕੀ, ਸ਼ੀਸ਼ੇ ਕੀ, ਜੋ ਵੀ ਉਹਨਾਂ ਤੋੜ ਦਿੰਦਾ ਸੀਗਾ।
ਸਭ ਕੁਝ ਤੋੜਤਾ,
ਹਾਂਜੀ, ਫਿਰ ਇਹ ਜਾਂਦਾ ਸੀਗਾ ਬਾਹਰ, ਭੰਗ ਭੁੰਗ ਮਲ ਕੇ ਜ਼ਿਆਦਾ ਪੀ ਕੇ ਫਿਰ।
ਭੰਗ ਪੀ ਜਾਂਦਾ ਸੀ।
ਹਾਂਜੀ, ਬੀੜੀਆਂ ਸ਼ਰਦਾ ਜੋ ਮਿਲ ਗਿਆ ਸਾਰਾ ਨਸ਼ੇ
ਨਹੀਂ, ਹੁਣ ਨਹੀਂ ਪੀਂਦਾ।
ਹੁਣ ਕਿਵੇਂ, ਭੰਗ ਪੀਣੀ ਆ?
ਰੱਖਦੇ।
ਨਹੀਂ, ਹੁਣ ਨਹੀਂ ਪੀਂਦਾ।
ਹੈਗੀ ਆਪਣੇ ਇੱਥੇ, ਜੇ ਥੋੜੀ ਪੀਣੀ ਆ ਦੋ ਦਿਨ ਇੱਥੇ।
ਨਹੀਂ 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 ਨਹੀਂ
ਇੱਕ ਗੱਲ ਸੁਣ ਭਰਾ, ਮੈਂ ਤੂੰ ਸਾਡਾ, ਜੇ ਪੀਣੀ ਆ ਤਾਂ ਮੈਂ ਤੈਨੂੰ ਭੇਜ ਦਿੰਦਾ।
ਨਹੀਂ ਨਹੀਂ
ਜੇ ਪੀਣੀ ਆ ਦੋ ਵਾਰੀ, ਇੱਕ ਜਾਂ ਦੋ ਵਾਰੀ ਪੀ ਲਾ, ਉਦੋਂ ਮੁੜ ਕੇ ਨਹੀਂ ਪੀਣੀ ਕਦੇ।
ਨਹੀਂ ਪੀਂਦੇ।
ਇੱਕ ਵਾਰੀ ਦੇਖ ਲਾ, ਰੱਜ ਲੈ, ਇੱਕ ਵਾਰੀ ਦੇਖ ਲਾ,
ਨਹੀਂ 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 ਕਹਿ ਨਹੀਂ ਪੀਂਦੇ।
ਪੱਕਾ ਵਾਦਾ, ਹੱਥ ਮਿਲਾ ਫਿਰ।
ਹਾਂਜੀ,
ਦੇਖ ਲਾ, ਗੁਰੂ ਦੇ ਘਰ ਖੜੇ ਆਪਾਂ, ਵਾਅਦਾ ਕਰਨਾ ਜਿਹੜਾ ਪੱਕਾ ਕਰਨਾ ਦਿਲ ਤੋਂ, ਕਿਉਂਕਿ ਭੰਗ ਵੀਰੇ ਤੈਨੂੰ ਕਮਲਾ ਕਰ ਦਿੱਤਾ।
ਠੀਕ ਹੈ।
ਕੀ ਹਾਲ, ਸੰਗਲ ਲਵਾ ਤੇ ਤੇਰੇ
ਹੂੰ।
ਹੈ, ਮਾਂ ਪਿਓ ਤੇਰੇ ਡਰਨ ਲੱਗੇ। ਬਾਪੂ ਉਦਣ ਕਿਵੇਂ ਰੋਂਦਾ ਸੀ ਜਿੱਦਣ ਲੈ ਕੇ ਆਇਆ, ਕਿੰਨੀ ਨਾਲ ਪੰਚਾਇਤ ਨਾਲ ਆਈ, ਕਿਵੇਂ ਤੈਨੂੰ ਬੰਨ ਕੇ ਸੰਗਲਾਂ ਨਾਲ ਲੈ ਕੇ ਆਏ। ਇਹੀ ਜ਼ਿੰਦਗੀ ਆ।
ਨਹੀਂ, ਵਧੀਆ।
ਕੀ ਨਾਂ ਤੇਰਾ ਹੈ?
ਬੱਬੂ ਬੱਬੂ ਬੱਬੂ।
ਬੱਬੂ। ਬੱਬੂ ਨਵਦੀਪ ਸਿੰਘ, ਮਨਪ੍ਰੀਤ ਸਿੰਘ ਆ, ਪੂਰਾ ਨਾਂ ਲਈ ਜਾਂਦਾ ਪੁੱਤ,
ਮਨਪ੍ਰੀਤ ਬੱਬੂ, ਮਨਪ੍ਰੀਤ ਬੱਬੂ ਪੂਰਾ ਨਾਮ ਲਈ ਜਾਂਦਾ। ਕਿੰਨਾ ਕੀ ਨਾਮ?
ਮਨਪ੍ਰੀਤ ਸਿੰਘ ਬੱਬੂ।
ਮਨਪ੍ਰੀਤ ਸਿੰਘ। ਕਹਿੰਦੇ ਕਿਹੜਾ ਤੇਰਾ?
ਪਿੰਡ ਕਲਿਆਣਾ।
ਕੜਿਆਣਾ, ਜ਼ਿਲ੍ਹਾ ਕਿਹੜਾ
ਕੜਿਆਣਾ ਜੀ। ਜ਼ਿਲ੍ਹਾ ਲੁਧਿਆਣਾ।
ਹੈ?
ਲੁਧਿਆਣਾ।
ਲੁਧਿਆਣਾ। ਠੀਕ। ਕਿੰਨੇ ਭੈਣ ਭਰਾ ਤੁਸੀਂ?
ਅਸੀਂ ਚਾਰ ਭੈਣਾਂ,
ਕੀ ਭੈਣਾਂ ਕਿੰਨੀਆਂ, ਭਰਾ ਕਿੰਨੇ?
ਦੋ ਭੈਣਾਂ, ਦੋ ਭਾਈ।
ਦੋ ਭਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਉਹ ਮੈਂਬਰ ਨੇ ਸਾਡੇ ਜਿਹੜੇ ਪਿਛਲੇ ਕੈਂਪ 'ਚ ਆਏ ਸੀਗੇ, ਜਿਹੜੇ ਸੰਗਲਾਂ ਨਾਲ ਬੰਨ੍ਹ ਕੇ ਲਿਆਂਦੇ ਸੀ, ਜਿਹੜੇ ਬਹੁਤ ਕ੍ਰਿਟੀਕਲ ਸੀਗੇ। ਤੁਸੀਂ ਵੀਰੇ ਦੀ ਵੀਡੀਓ ਦੇਖੋ ਜਿੱਦਣ ਲੈ ਕੇ ਆਏ ਸੀ ਤੇ ਅੱਜ ਦੇ ਹਾਲਾਤ ਦੇਖੋ, ਪੰਦਰਾਂ ਦਿਨ ਹੋਇਆ ਹਜੇ। ਇਸ ਵੀਰੇ ਨੂੰ ਵੀ ਬਾਪੂ ਬੰਨ੍ਹ ਕੇ ਲੈ ਕੇ ਆਏ, ਬਾਪੂ ਰੋਂਦਾ ਸੀ ਵਿਚਾਰਾ, ਭੰਗ ਨਾਲ ਕਮਲਾ ਹੋ ਗਿਆ, ਆਪਣੀ ਡੇਟ ਆਫ ਬਰਥ ਵੀ ਭੁੱਲਿਆ ਬੈਠਾ। ਦੇਖੋ, ਭੰਗ ਐਸੀ ਚੀਜ਼ ਆ, ਭੰਗ ਨੇ ਪਤਾ ਨਹੀਂ ਕਿੰਨੇ ਨੌਜਵਾਨ ਸਾਡੇ ਕਮਲੇ ਕਰਤੇ ਆ। ਹਰ ਕੈਂਪ 'ਚ ਸਾਨੂੰ ਮਿਲਦੇ ਨੇ, ਮਾਵਾਂ ਰੋਂਦੀਆਂ, ਬਾਪੂ ਰੋਂਦੇ ਆ ਵੀ ਸਾਡਾ ਪੁੱਤ ਭੰਗ ਪੀਂਦਾ, ਹੁਣ ਰੋਕੀਏ ਕਿਵੇਂ? ਘਰ ਚੋਂ ਬਾਹਰ ਨਿਕਲੇ, ਬਾਹਰਲੀ ਗਲੀ ਦੇ ਉੱਤੇ ਭੰਗ ਖੜੀ ਆ, ਪਿੰਡ ਦੀ ਫਿਰਨੀ ਤੇ ਭੰਗ ਖੜੀ ਆ, ਪਿੰਡ ਚੋਂ ਬਾਹਰ ਖੇਤਾਂ ਵਾਲੀ ਕਿਸੇ ਵੀ ਪਹੀ ਤੇ ਚਲੇ ਜਾਓ ਭੰਗ ਖੜੀ ਆ, ਵੱਡੀਆਂ ਸੜਕਾਂ ਤੇ ਚਲੇ ਜਾਓ ਭੰਗ ਖੜੀ ਆ। ਇਹ ਭੰਗ ਪੀ ਪੀ ਕੇ ਸਾਡੇ ਬੱਚੇ ਕਮਲੇ ਹੋਈ ਜਾਂਦੇ। waheguru ਕਿਰਪਾ ਕਰਨ, ਮਨਪ੍ਰੀਤ ਸਿੰਘ ਹੁਣ ਠੀਕ ਅੱਗੇ ਨਾਲੋਂ। ਅਰਦਾਸ ਕਰਿਓ waheguru ਸੱਚੇ ਪਾਤਸ਼ਾਹ ਦੀ ਮਿਹਰ ਹੋਵੇ, ਇਹ ਬੱਚਾ ਠੀਕ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰੇ, ਨਾਰਮਲ ਜ਼ਿੰਦਗੀ ਬਤੀਤ ਕਰੇ। ਕਿਵੇਂ ਬੰਨ ਕੇ ਲਿਆਇਆ ਬਾਪ, ਬਾਪ ਦੀ ਕਿੱਡੀ ਮਜਬੂਰੀ ਆ ਵੀ ਜਦੋਂ ਆਪਦੇ ਪੁੱਤ ਦੇ ਸੰਗਲ ਲਾਇਆ, ਉਹ ਆਪਣੇ ਪੁੱਤ ਦੇ ਲੱਤ ਤੇ ਜਾਂ ਗੁੱਟ ਤੇ ਜਿੰਦਾ ਲਾਉਂਦਾ ਪੁੱਤ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਬੈਠੋ ਬਾਪੂ ਜੀ। ਹਾਂ ਵੀਰੇ, ਕਿਵੇਂ ਆ ਹੁਣ ਇਹ?
ਬਈ ਫਰਕ ਆ ਅੱਗੇ ਨਾਲੋਂ ਬਹੁਤ।
ਫਰਕ ਆ ਕਿਹੜਾ?
ਹਾਂਜੀ, ਬਹੁਤ ਜ਼ਿਆਦਾ।
ਕਿੱਥੋਂ ਆਏ ਤੁਸੀਂ?
ਐਮਾ ਮੁਗਲਾਂ ਤੋਂ।
ਐਮ ਐਮ ਮੁਗਲਾਂ ਤੋਂ। ਜ਼ਿਲ੍ਹਾ ਪੈ ਜਾਂਦਾ ਤੁਹਾਡਾ?
ਅਹ ਹੁਸ਼ਿਆਰਪੁਰ ਪੈਂਦਾ ਜੀ।
ਹੁਸ਼ਿਆਰਪੁਰ।
ਹਾਂਜੀ।
ਇਹਨੂੰ ਬੰਨ ਕੇ ਲਿਆਏ ਸੀ?
ਹਾਂਜੀ ਬਾਈ, ਬਹੁਤ ਹਾਲਤ ਮਾੜੀ ਸੀਗੀ ਜਿੱਦਾਂ ਲੈ ਕੇ ਆਏ ਆ।
ਹੂੰ।
ਸੰਗਲ ਲੱਗੇ ਹੋਏ ਸੀਗੇ ਇਹਨਾਂ ਦੇ।
ਕੱਪੜੇ ਬਹੁਤ ਗੰਦੇ ਫਟੇ ਪੁਰਾਣੇ ਪਾਏ ਹੋਏ ਸੀ ਇਹਦੇ।
ਹਾਂਜੀ। ਬਾਈ ਖੋਲਦਾ ਨਹੀਂ ਸੀਗਾ, ਬਹੁਤ ਕੋਸ਼ਿਸ਼ ਕਰਦੇ ਸੀਗੇ ਚਾਰ ਚਾਰ ਪੰਜ ਪੰਜ ਜਣੇ, ਕੱਪੜੇ ਨਹੀਂ ਸੀ ਬਦਲਦੇ।
ਕੱਪੜੇ ਨਹੀਂ ਸੀ ਬਦਲਦਾ। ਹੁਣ ਰੋਜ਼ ਨਹਾਉਂਦਾ?
ਹਾਂਜੀ, ਰੋਜ਼ ਨਵਾਉਂਦੇ ਆ ਜੀ।
ਕਿੱਥੋਂ? ਐਮ ਐਮ ਮੁਗਲਾ ਪਿੰਡ ਤੁਹਾਡਾ, ਜ਼ਿਲ੍ਹਾ ਕਿਹੜਾ ਕਹਿੰਦੇ ਹੋ?
ਹੁਸ਼ਿਆਰਪੁਰ।
ਹੁਸ਼ਿਆਰਪੁਰ। ਇਹ ਭਰਾ ਆਪਣੇ ਭਰਾ ਨੂੰ ਸੰਗਲ ਨਾਲ ਬੰਨ ਕੇ,
ਨਹੀਂ, ਮੈਂ ਨਾ ਜੀਜੋ ਜੀਜਾ ਜੀ ਨੇ ਮੇਰੇ।
ਜੀਜਾ ਜੀ ਨੇ ਤੁਹਾਡੇ, ਸਾਲਾ ਸਾਹਿਬ ਨੇ।
ਹਾਂਜੀ।
ਦੇਖੋ, ਆਪਣੀ ਭੈਣ ਦਾ ਘਰ ਵਸਾਉਣ ਦੀ ਖਾਤਰ ਇਹ ਵੀਰ ਇੱਥੇ ਆਇਆ। ਮਹੀਨਾ ਹੋ ਚੱਲੇ ਇੱਥੇ ਰਹਿੰਦੇ ਨੂੰ?
ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ।
ਮਹੀਨੇ ਤੋਂ ਜ਼ਿਆਦਾ ਹੋ ਗਿਆ ਇੱਥੇ ਰਹਿੰਦਿਆਂ ਨੂੰ। ਹਜੇ ਵੀ ਇਹਦੀ ਦਵਾਈ ਚੱਲਦੀ ਹੈ ਥੋੜੀ ਤੇਜ਼, ਹਜੇ ਪੂਰਾ ਠੀਕ ਨਹੀਂ, ਇਸ ਕਰਕੇ ਛੁੱਟੀ ਨਹੀਂ ਸੀ ਦਿੱਤੀ ਇਹਨੂੰ ਵੀਰੇ ਨੂੰ। ਤੇ ਅੱਜ ਇਹ ਵੀਰ ਠੀਕ ਹੋ ਰਹੇ ਨੇ। ਇਹ ਵੀਰ ਨੂੰ ਵੀ ਤੁਸੀਂ ਕੀ ਲੱਗਦੇ ਉਹਨਾਂ ਦੇ?
ਕਰਦੇ ਨੇ ਜੀ ਮੇਰੇ।
ਇਹ ਭੈਣ ਆਪਣੇ ਹਸਬੰਡ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਈ ਸੀ। ਜੇ ਤੁਸੀਂ ਤਸਵੀਰਾਂ ਦੇਖੋ, ਦੇਖ ਕੇ ਡਰ ਲੱਗਦਾ ਸੀ ਬਾਈ ਤੋਂ, ਇੰਨੇ ਮਾੜੇ ਹਾਲਾਤ ਸੀ। ਆਟੋ ਦੇ ਵਿੱਚ, ਟੈਂਪੂ ਦੇ ਵਿੱਚ ਛੋਟੇ ਹਾਥੀ 'ਚ ਇਹਨੂੰ ਬੰਨਿਆ ਹੋਇਆ ਸੀ ਸੰਗਲ ਨਾਲ, ਤਨ ਦੇ ਉੱਤੇ ਕੱਪੜਾ ਇੱਕ ਕੱਛਾ ਪਾਇਆ ਸੀ ਇਕੱਲਾ। ਐਡਾ ਸਰੀਰ ਆ, ਤਕੜਾ ਬੰਦਾ ਪੂਰਾ। ਤੁਸੀਂ ਦੇਖੋ ਕੀ ਹਾਲਾਤ ਕਰਦਾ ਉਹ ਘਰ ਦੇ ਵਿੱਚ। ਇਹ ਇਹ ਵੀ ਭੰਗ ਨਾਲ ਹੀ ਹੋਇਆ ਸੀਗਾ?
ਨਹੀਂ ਭਾਈ, ਇਹ ਨਸ਼ਾ ਨਹੀਂ ਕੋਈ ਵੀ ਕਰਦਾ।
ਨਸ਼ਾ ਨਹੀਂ ਕਰਦੇ। ਇਹ ਵੀਰੇ ਨੇ ਭੰਗ ਪੀਣ ਲਾਈ ਤੂੰ ਵੀਰੇ?
ਨਹੀਂ ਜੀ, ਅੰਮ੍ਰਿਤਧਾਰੀ ਨੇ
ਕभी ਕੋਈ ਦੋ ਟੈਸਟ ਕਾਪੀ ਕਰ ਲਓ ਜਾਂ ਕੋਈ ਹੈ ਨਹੀਂ।
ਅੱਛਾ, ਕੀ ਦਿੱਕਤ ਆਈ ਭੈਣੇ?
ਵੀਰ ਜੀ, ਬਸ ਪਤਾ ਨਹੀਂ ਕੀ ਹੋਇਆ ਜੀ, ਟੈਨਸ਼ਨ ਹੀ ਕਰ ਗਏ ਕਿਸੇ।
ਟੈਨਸ਼ਨ ਲੈ ਗਏ ਕਿਸੇ।
ਐਸੇ ਨਹੀਂ, ਜਿਹੜੇ ਤਿੰਨ ਬੰਦੇ ਮੈਨੂੰ ਛੱਡ ਕੇ ਗਏ ਆ ਜੀ, ਉਹਨਾਂ ਨੇ ਰਾਤ ਨੂੰ ਮੈਨੂੰ ਕੁੱਟਿਆ ਪਹਿਲਾਂ, ਕੁੱਟ ਕੇ ਪੂਰਾ ਐਨ ਉਹਦੇ ਬਾਅਦ ਲੱਭਦੇ ਰਹੇ।
ਹੂੰ।
ਦੂਏ ਦਿਨ ਫਿਰ ਲੱਭੇ। ਸਾ- ਅਸੀਂ ਲੱਕੜ ਦਾ ਕੰਮ ਕਰਦੇ ਹਾਂ, ਲੱਕੜ ਖਰੀਦ ਕੇ ਵੇਚਦੇ ਹਾਂ। ਉਹ ਗੱਡੀ ਵਾਲੇ ਨੂੰ ਮਿਲ ਗਏ, ਫਿਰ ਉਹਨੇ ਸੰਗਲ ਲਾ ਬੰਨ੍ਹ ਕੇ ਫਿਰ ਮੈਨੂੰ ਇੱਥੇ ਕੁੱਟ ਕੁੱਟ ਕੇ ਲੈ ਗਏ।
ਬਸ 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 ਬਸ, ਟੈਨਸ਼ਨ ਨਹੀਂ ਲੈਣੀ।
ਤੇਰਾ ਪਿੰਡ ਕਿਹੜਾ?
ਕੀੜੀ ਬਗਾਨਾ ਜੀ ਨਾ।
ਚਮਕੌਰ ਸਾਹਿਬ ਹੈ ਜੀ।
ਕੀੜੀ ਕੀੜੀ ਬਗਾਨਾ ਪਿੰਡ ਆ ਜੋ ਦਾ।
ਚਮਕੌਰ। ਕੀੜੀ ਫਗਾਨਾ।
ਹਾਂਜੀ, ਚਮਕੌਰ ਦਾ ਜ਼ਿਲ੍ਹਾ ਮੇਰਾ ਰੋਪੜ ਆ ਜੀ।
ਚਮਕੌਰ ਸਾਹਿਬ ਕੋਲੇ। ਠੀਕ। ਤੂੰ ਤਾਂ ਯਾਰ ਸ਼ਹੀਦਾਂ ਦੀ ਧਰਤੀ ਤੇ ਪੈਦਾ ਹੋਇਆ ਸਿੰਘਾ, ਕਿਉਂ ਟੈਨਸ਼ਨ ਲੈਂਦਾ? ਕੀ ਨਾਂ ਤੇਰਾ? ਹੈ ਕੀ? ਅਜਮੇਰ, ਜਗਮੇਲ ਸਿੰਘ।
ਹਾਂਜੀ, ਅੰਮ੍ਰਿਤਧਾਰੀ ਹੈ ਜੀ ਇਹ।
ਜਗਮੇਲ ਸਿੰਘ, ਫਿਕਰ ਨਾ ਕਰ, ਬਾਬਾ ਨਾਨਕ ਮਿਹਰ ਕਰੂਗਾ, ਅਸੀਂ ਤੇਰੇ ਨਾਲ ਆ ਭਰਾਵਾ। ਕੋਈ ਨਾ ਭੈਣੇ, ਇਹਨੂੰ ਆਪਾਂ ਹੋਰ ਥੋੜਾ ਟਾਈਮ ਰੱਖਾਂਗੇ, ਫਿਰ ਭੇਜਾਂਗੇ ਇਹਨੂੰ ਘਰੇ, ਠੀਕ ਆ? ਇਸ ਤਰ੍ਹਾਂ ਇਹ ਸਾਡੇ ਪਰਿਵਾਰ ਦੇ ਉਹ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਐਡਮਿਟ ਕਰਦੇ ਆ, ਜਿਨ੍ਹਾਂ ਨੂੰ ਦਾਖਲ ਕਰਦੇ, ਜਿਹੜੇ ਬਹੁਤ ਕ੍ਰਿਟੀਕਲ ਕੰਡੀਸ਼ਨ ਚ ਆਉਂਦੇ।